ਤੁਸੀਂ ਆਪਣੇ ਰਿਪਰੈਜ਼ੈਂਟੇਟਿਵ ਵੀ ਕਿਹੜੇ ਘੱਲੇ ਨੇ? ਦੋ ਮੰਤਰੀ ਘੱਲ ਦਿੱਤੇ, ਇੱਕ ਨੂੰ ਤੇ ਮੋਦੀ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਕਿ ਆਪਕੋ ਹਿੰਦੀ ਸਮਝ ਆਤੀ ਹੈ? ਉਹ ਆਪ ਹੱਥ ਜੋੜ ਕੇ ਖਲੋਤਾ ਰਿਹਾ। They were not prepared. ਤੁਸੀਂ ਵੇਖੋ, ਜੇ ਘੱਲਣਾ ਹੀ ਸੀ ਖੁੱਡੀਆਂ ਸਾਹਿਬ ਤੇ ਮੁੰਡੀਆਂ ਸਾਹਿਬ ਦੀ ਜਗ੍ਹਾ ਤੇ ਜਿਹੜਾ ਇਰੀਗੇਸ਼ਨ ਮਿਨਿਸਟਰ, ਉਹ ਕਿਉਂ ਨਹੀਂ ਘੱਲਿਆ ਜੀ? The man responsible for these floods, ਜਿਹਨੇ ਫਲੱਡਸ ਰੋਕਣੇ ਸੀ। ਜਦੋਂ ਵੀ ਤੁਹਾਨੂੰ ਪਤਾ ਹੈ, ਕੋਈ ਲੀਗਲ ਮੈਟਰ ਹੁੰਦੀ, ਇਨਕਮ ਟੈਕਸ ਤੁਹਾਨੂੰ ਪੈਂਦਾ ਹੈ, ਤੇ ਤੁਸੀਂ ਸੀਏ ਖੜਾ ਕਰਦੇ ਉੱਥੇ ਕਿ ਆਪਣਾ ਸਿਕਿਉਰਿਟੀ ਦਾ ਇੰਚਾਰਜ ਘੱਲ ਦਿਓ? ਮੈਂ ਮੈਨੂੰ ਇੰਨੀ ਗੱਲ ਦਾ ਜਵਾਬ ਦੇ ਦਿਓ। ਤੁਹਾਨੂੰ ਇਨਕਮ ਟੈਕਸ ਵਾਲੇ ਕੋਈ ਸਵਾਲ ਪਾਉਂਦੇ ਨੇ, ਕੋਈ ਇਨਕਮ ਟੈਕਸ ਤੁਹਾਡੇ ਕੋਲ ਰਿਟਰਨਸ ਬਾਰੇ ਕੋਈ ਗੱਲ ਕਰਦੀ ਹੈ, ਤਾਂ ਤੁਸੀਂ ਆਪਣੇ ਸੀਏ ਨੂੰ ਸਾਹਮਣੇ ਰੱਖਦੇ ਹੋ ਕਿ ਆਪਾਂ ਸਿਕਿਉਰਿਟੀ ਇੰਚਾਰਜ ਨੂੰ ਘੱਲੀਦਾ? ਜੇ ਉੱਥੇ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਗੱਲ ਹੀ ਕਰਨੀ ਸੀ। ਤੇ ਦੂਸਰੀ ਗੱਲ ਇਹ ਸੀ ਕਿ ਇੱਥੇ ਮੇਰਾ ਇਹ ਮੰਨਣਾ ਹੈ ਕਿ he has lost a golden opportunity. ਇਹਨਾਂ ਨੂੰ ਆਪ ਜਾਣਾ ਚਾਹੀਦਾ, ਜਿਸ ਮਰਜ਼ੀ ਹਾਲਾਤ ਦੇ ਵਿੱਚ ਸਨ। ਕੋਈ ਇੰਨੇ ਵੀ ਕ੍ਰਿਟੀਕਲ ਨਹੀਂ ਸੀ, ਆਣਾ ਤੇ ਨਾ ਹੈਲੀਕਾਪਟਰ ਤੇ ਚੜ੍ਹ ਕੇ ਸੀ। ਇਹਨਾਂ ਕਿਹੜਾ ਕੋਈ ਉੱਥੇ ਬਾਈ ਕਾਰ ਟਰੈਵਲ ਕਰਕੇ ਆਣਾ ਸੀ? He could have been there. And ਉਸ ਜਗ੍ਹਾ ਦੇ ਉੱਤੇ ਮੈਂ ਸਮਝਣਾ ਇੱਕ ਵੱਡੀ ਕਮੀ ਰਹੀ, ਇਹਨਾਂ ਨੂੰ ਆਪੋਜੀਸ਼ਨ ਪਾਰਟੀਆਂ ਦੇ ਹੈਡਸ ਨੂੰ ਵੀ ਬੁਲਾਉਣਾ ਚਾਹੀਦਾ ਸੀ। Leader of the opposition should have been there. ਕੋਈ ਆਦਮੀ ਜਿਹੜਾ ਪ੍ਰਾਈਮ ਮਿਨਿਸਟਰ ਨੂੰ ਸਵਾਲ ਕਰ ਸਕਦਾ ਹੈ, ਦਲੀਲ ਨਾਲ ਗੱਲ ਕਰ ਸਕਦਾ ਹੈ, ਉਹਨਾਂ ਨੂੰ ਅਪੀਲ ਕਰ ਸਕਦਾ ਹੈ। ਕੋਈ ਚੰਗਾ ਵਕੀਲ ਪੇਸ਼ ਕਰੋਗੇ ਤੇ ਸੁਪਰੀਮ ਕੋਰਟ ਵੀ ਸੁਣਦੀ ਉਹਨੂੰ ਤੇ ਹਾਈ ਕੋਰਟ ਵੀ ਸੁਣਦਾ। ਆ ਮਾੜੇ ਵਕੀਲ ਪੇਸ਼ ਕਰਦੇ ਹੋ ਤੇ ਤੁਹਾਨੂੰ ਸੈਸ਼ਨ ਜੱਜ ਹੀ ਨਹੀਂ ਸੁਣਦਾ ਤੁਹਾਡੀ ਜੀ। ਤੋ ਗੱਲ ਇਹ ਸੀ ਕਿ ਤੁਸੀਂ ਵਕੀਲ ਉਹ ਘੱਲੇ, ਉਹ ਹਿੰਦੀ ਬੋਲਦੇ ਸੀ, ਉਹ ਪੰਜਾਬੀ ਬੋਲਦਾ ਸੀ। ਉਹਨਾਂ ਨੂੰ ਪੰਜਾਬੀ ਸਮਝ ਨਹੀਂ ਸੀ ਆ ਰਹੀ, ਇਹਨੂੰ ਹਿੰਦੀ ਸਮਝ ਨਹੀਂ ਸੀ ਆ ਰਹੀ। ਤੁਸੀਂ ਕਿਸ ਕਿਸਮ ਦੇ ਬੰਦੇ ਘੱਲੇ? ਤੋ ਇਹਦੇ ਵਿੱਚ ਚੰਦ ਗੱਲਾਂ ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਸੀ ਤੁਹਾਡੀ। ਐਂਡ ਬੜਾ ਅਨਫੋਰਚੂਨੇਟ ਗੱਲ ਹੈ, ਕੈਪ ਸਿਨਹਾ ਸਾਹਿਬ ਕਹਿ ਰਹੇ ਨੇ ਪੰਦਰਾਂ ਸੌ ਬਿਆਸੀ ਕਰੋੜ ਰੁਪਇਆ ਸੀ ਸਾਡੇ ਕੋਲ। ਚਲੋ ਕੈਪ ਸਿਨਹਾ ਜੀ ਨੂੰ ਮੈਂ ਪੁੱਛ ਲੈਣਾ, ਪੰਦਰਾਂ ਸੌ ਬਿਆਸੀ ਤੇ ਤੁਹਾਡੇ ਕੋਲ ਪਿਆ ਹੀ ਹੈ ਨਾ ਜੀ, ਘੱਟ ਤੋਂ ਘੱਟ ਉਹ ਤੇ ਕਰੋ ਇਮੀਡੀਏਟਲੀ, ਉਹ ਰਿਲੀਜ਼ ਕਰੋ ਤੁਹਾਡੇ ਕੋਲ। ਤੁਸੀਂ ਪਹਿਲੀ ਕਿਸ਼ਤ ਜਿਹੜੀ ਹੈ ਤੁਸੀਂ ਰਿਲੀਜ਼ ਕਰੋ, ਜਦੋਂ ਪ੍ਰਾਈਮ ਮਿਨਿਸਟਰ ਦੀ ਆ ਜਾਏਗੀ। ਦੇਖੋ, ਜੇ ਅਸੀਂ ਵੀਹ ਹਜ਼ਾਰ ਨਾਲ ਵੀ ਚਾਰ ਲੱਖ ਏਕੜ ਨੂੰ ਦੇਣੇ ਤੇ ਅੱਠ ਸੌ ਕਰੋੜ ਰੁਪਇਆ ਚਾਹੀਦਾ। ਘੱਟ ਤੋਂ ਘੱਟ ਉਹ ਦਿਓ, ਅਗਲੀ ਕਿਸ਼ਤ ਆ ਜਾਏਗੀ ਤੇ ਬਾਰਾਂ ਸੌ ਹੋਰ ਦੇ ਦਿਓ। ਕਿਸਾਨਾਂ ਕੋਲ ਤੇ ਕੁਝ ਪਹੁੰਚੇ ਜੀ, ਕੋਈ ਰੀਹੈਬਿਲਿਟੇਸ਼ਨ ਦਾ ਕੰਮ ਉੱਥੇ ਸ਼ੁਰੂ ਕੀਤਾ ਜਾਏ। ਐਂਡ ਅਨਫੋਰਚੂਨੇਟ ਗੱਲ ਹੈ ਕਿ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਹੁਣ ਮੈਂ ਤੁਹਾਨੂੰ ਇਹਦੇ 'ਚ ਤੁਸੀਂ ਵੇਖੋ, ਬੜੀ ਹੈਰਾਨੀ ਵਾਲੀ ਗੱਲ ਹੈ, ਜਦੋਂ ਪੁੱਛਿਆ ਗਿਆ ਕਿ ਐਸਡੀਆਰ ਐਸਡੀਆਰਐਫ ਦੇ ਪੈਸੇ ਕਿੱਥੇ, ਬਾਰਾਂ ਹਜ਼ਾਰ ਕਰੋੜ? ਫਾਈਨੈਂਸ ਮਿਨਿਸਟਰ ਕਹਿੰਦੇ ਸਾਡੇ ਕੋਲ ਇੱਕ ਦਮੜੀ ਵੀ ਉਹਦੇ ਚੋਂ ਹੈ ਨਹੀਂ। ਅਮਨ ਅਰੋੜਾ ਜੀ ਕਹਿੰਦੇ ਨੇ ਕਿ ਸਾਡੇ ਕੋਲ ਫੰਡ ਹੈ ਨੇ, ਬਟ ਉਹਦੀਆਂ ਸ਼ਰਤਾਂ ਇੰਨੀਆਂ ਲੱਗੀਆਂ ਨੇ, ਅਸੀਂ ਉਹ ਫੰਡ ਨਹੀਂ ਕੱਢ ਸਕਦੇ। ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਸਬਸਟੈਂਸ਼ੀਅਲ ਫੰਡਸ ਆਰ ਅਵੇਲੇਬਲ, ਤੇ ਸਾਡੇ ਕੋਲ ਪੈਸਿਆਂ ਦੀ ਕੋਈ ਕਮੀ ਹੈ ਨਹੀਂ। ਤੇ ਦੱਸੋ ਪੈਸੇ ਹੈ ਕਿੱਥੇ ਨੇ? ਤਿੰਨ ਬੰਦੇ, ਤਿੰਨ ਸਟੇਟਮੈਂਟਸ, ਪੰਜਾਬ ਨੂੰ ਵਿੱਚੋਂ ਕੁਝ ਵੀ ਨਹੀਂ ਲੱਭ ਰਿਹਾ ਜੀ। ਸੋ ਇਹ ਸਾਰੀ ਚੀਜ਼ ਜਿਹੜੀ ਹੈ, ਇਹ ਅਸੀਂ ਇਹਨਾਂ ਦੇ ਸਾਹਮਣੇ ਰੱਖਣਾ ਚਾਹੁੰਦੇ ਹਾਂ ਕਿ ਬਹੁਤ ਬੁਰੀ ਤਰ੍ਹਾਂ ਜਿਹੜਾ ਤਾਲਮੇਲ ਇਹ ਤਿੰਨੋਂ ਏਜੰਸੀਜ਼ ਦਾ ਆਪਸ 'ਚ ਨਹੀਂ ਰਿਹਾ। ਇੰਡੀਅਨ ਇੰਡੀਅਨ ਮੈਟਰੋਲੋਜੀਕਲ ਆਫਿਸ ਜਿਹੜਾ ਪ੍ਰੈਡਿਕਟ ਕਰਦਾ ਰੇਨਫਾਲ ਨੂੰ, ਉਹਨੇ ਬਿਲਕੁਲ ਵਧੀਆ ਢੰਗ ਦੇ ਨਾਲ ਮਈ ਦੇ ਮਹੀਨੇ ਵਿੱਚ ਦੱਸ ਦਿੱਤਾ ਸੀ ਕਿ ਜੂਨ ਤੇ ਜੁਲਾਈ ਵਿੱਚ ਕਿੰਨੀ ਬਰਸਾਤ ਹੋਣੀ ਹੈ। ਉਸ ਤੋਂ ਬਾਅਦ ਜਿਹੜਾ ਸੈਂਟਰ ਦਾ ਵਾਟਰਸ ਕਮਿਸ਼ਨ ਹੈ, ਜਿਹੜਾ ਇਰੀਗੇਸ਼ਨ ਦਾ ਮਹਿਕਮਾ, ਉਹਦੇ ਨਾਲ ਜਿਹੜੇ ਡੈਮਜ਼ ਨੂੰ ਕੰਟਰੋਲ ਕਰਦੇ ਨੇ, ਉਹਦੇ ਨਾਲ ਤਾਲਮੇਲ ਰੱਖਣਾ ਚਾਹੀਦਾ ਸੀ ਚੀਫ ਮਿਨਿਸਟਰ ਨੂੰ, ਇਰੀਗੇਸ਼ਨ ਮਿਨਿਸਟਰ ਨੂੰ, ਚੀਫ ਸੈਕਟਰੀ ਨੂੰ ਤੇ ਇਰੀਗੇਸ਼ਨ ਸੈਕਟਰੀ। ਇਹਨਾਂ ਦਾ ਸੁਮੇਲ ਹੁੰਦਾ ਤਾਂ ਪੰਜਾਬ ਦਾ ਨੁਕਸਾਨ ਨਾ, ਕਿਉਂਕਿ ਇਹ ਚੀਜ਼ ਕੁਦਰਤੀ ਜ਼ਰੂਰ ਹੈ, ਬਟ ਅੱਸੀ percent man made, they should have been prepared. ਇਹ ਪਿਛਲੇ ਸਾਲ ਵੀ ਤੁਹਾਨੂੰ ਪਤਾ ਕਿੰਨਾ ਭਾਰੀ ਨੁਕਸਾਨ ਘੱਗਰ ਦਾ ਹੋਇਆ, ਇਸੇ ਗੱਲ ਕਾਰਨ ਮੈਂ ਸਵਾਲ ਕੀਤਾ ਸੀ। ਤੋ ਅੱਜ ਦੀ ਇਹ ਜਿਹੜੀ ਪ੍ਰੈਸ ਦੀ ਤੁਹਾਨੂੰ ਬੇਨਤੀ ਕਰਕੇ ਇੱਥੇ ਬੁਲਾਇਆ ਗਿਆ ਹੈ, ਉਹਦੇ ਵਿੱਚ ਇੱਕ ਬਹੁਤ ਵੱਡੀ ਕਮੀ ਪੇਸ਼ੀ ਹੈ ਕਿ ਪੰਤਾਲੀ ਦਿਨ ਦਾ ਤੁਸੀਂ ਟਾਈਮ ਦੇ ਦਿੱਤਾ ਹੈ, ਪੈਸੇ ਤੁਹਾਡੇ ਕੋਲ ਪਏ ਹੈ ਨੇ। ਤੁਸੀਂ ਪੰਜਾਹ ਹਜ਼ਾਰ ਰੁਪਈਆ ਫੀ ਕਿੱਲੇ ਦਾ ਤੁਸੀਂ ਵੀ ਮੰਗ ਕੀਤੀ, ਅਸੀਂ ਵੀ ਮੰਗ ਕੀਤੀ ਹੈ। ਵੀਹ ਹਜ਼ਾਰ ਤੇ ਮੈਂ ਮੰਗ ਕਰਾਂਗਾ ਇਮੀਡੀਏਟਲੀ ਰਿਲੀਜ਼ ਕਰੋ। ਤੀਹ ਜਦਨ ਕੰਪ ਆ ਤੁਸੀਂ ਕਹਿੰਦੇ ਹੋ ਗਰਦਾਵਰੀਆਂ ਆਂਦੇ ਪੰਦਰਾਂ ਵੀਹ ਦਿਨਾਂ 'ਚ ਹੋ ਜਾਣੀਆਂ ਨੇ, ਉਸ ਤੋਂ ਬਾਅਦ ਕਰੋ।